ਵਾਰਨਿੰਗ ਐਸ ਮਹੱਲੇ ਚ ਤੂੰ ਦੁਕਾਨ ਕਰਦਾ ਤਾਂ ਸਹੀ ਸਮਾਨ ਹੀ ਵੇਚਣਾ ਜਿਹੜਾ ਕੰਮ ਕਰਦਾ ਉਹੀ ਕੰਮ ਹਾਂ ਸਮਝ ਗਿਆ ਤੇ ਦੂਜੇ ਕਰਦਾ ਪਤਾ ਤੇ ਵਰਨਾ ਵਰਨਾ ਮੈਂ ਤੁਸੀਂ ਆ ਗਏ ਠੀਕ ਹੈ ਜੀ ਮੈਂ ਆ ਗਿਆ ਮੈਂ ਤੈਨੂੰ ਇਹੀ ਵਾਰਨਿੰਗ ਤੁਹਾਨੂੰ ਦੇਣ ਆਇਆ ਸਮਝ ਗਿਆ ਤੇ ਵਰਨਾ ਤਿਆਰੀ ਕਰ ਲੋ ਸਿਰਫ ਕਾਨੂੰਨ ਦਾ ਵੀਜ਼ਾ ਹੀ ਲੱਗਣਾ ਹੁਣ ਲੰਮਾ ਤੁਹਾਡਾ ਜਿਹੜਾ ਘੜੂਕਾ ਆ ਤੁਸੀਂ ਬਣਾ ਰੱਖਿਆ ਨਾ ਜੇ ਮੇਰੇ ਏਰੀਏ ਚ ਆਹ ਲੋ ਜੀ ਮੈਨੂੰ ਪਤਾ ਲੱਗ ਗਿਆ ਕਬਾੜ ਦੇ ਨਾਂ ਤੇ ਕੋਈ ਚੀਜ਼ ਚੋਰੀ ਵਾਲੀ ਖਰੀਦ ਲਈ ਜਾਂ ਵੇਚ ਲਈ ਜਾਂ ਕੋਈ ਗਲਤ ਕੰਮ ਕੀਤਾ ਠੀਕ ਹੈ ਕਾਨੂੰਨ ਦਾ ਸਮਾਨ ਸਮੂਹ ਜਨਾ ਵੇਚਣਾ ਬੰਦ ਕਰਦੇ ਹੋ ਹੁਣ ਤੁਹਾਡੀਆਂ ਸੋਹਾਂ ਸਾਹਾਂ ਨਹੀਂ ਲੱਗਦੀਆਂ ਠੀਕ ਹੈ ਠੀਕ ਹੈ ਨਾ ਮੈਂ ਤੁਹਾਨੂੰ ਇਹ ਮੇਰੀ ਵਾਰਨਿੰਗ ਆ ਸਿੱਧੀ ਉਹ ਕੱਪੜੇ ਬਾਹਰ ਕੱਢੋ ਆ ਸਾਰੇ ਬਾਹਰ ਕੱਢੋ ਭਾਂਡੇ ਬਾਹਰ ਕੱਢੋ ਇਹਨਾਂ ਦੇ ਸਾਰੇ ਇਧਰ ਆ ਜਾਓ ਬੀਬੀ ਇਧਰ ਆ ਜਾਓ ਤੁਸੀਂ ਬੀਬੀ ਇਧਰ ਆ ਜਾਓ ਤੁਸੀਂ ਪਰਲੇ ਪਾਸੇ ਆਓ ਹੋਰ ਕੋਣ ਐਜੈਂਟਸ ਕੋਣਾ ਕਰੇ ਘਰ ਵਾਲਾ ਤੁਹਾਡਾ ਕੀ ਕੰਮ ਕਰਦਾ? ਕੋਕਵਾੜ ਦੀ ਕੰਮ ਲੱਗਦੀ। ਕੋਕਵਾੜ ਦੀ ਦੁਕਾਨ ਤੇ। ਹੁਣ ਕੱਪੜੇ ਦੀ ਕਾਹਨ ਸ਼ੁਰੂ ਕਰੀ? ਏਸੀ ਚੱਲਦਾ ਪਿਆ ਤੁਸੀਂ ਬਾਹਰ ਬੈਠੇ ਹੋ ਅੰਦਰ। ਸਮਾਨ ਸਮੂਹ ਜਾਣਾ ਵੇਚਣਾ ਬੰਦ ਕਰਦੇ ਹੋ ਹੁਣ। ਤੁਹਾਡੀਆਂ ਸੌਹਾਂ-ਸਾਹਾਂ ਨਹੀਂ ਲੱਗਦੀਆਂ। ਠੀਕ ਐ? ਠੀਕ ਐ ਨਾ। ਮੈਂ ਤੁਹਾਨੂੰ ਇਹ ਮੇਰੀ ਵਾਰਨਿੰਗ ਐ ਸਿੱਧੀ। ਗੱਲ ਸੁਣ। ਸੁਣ ਲਓ ਮੇਰੀ ਗੱਲ। ਕਾਨੂੰਨ ਦਾ ਡੰਡਾ ਚੱਲੂ ਟਿਕਾ ਕੇ। ਮੇਰੇ ਕੋ ਤਿੰਨ ਬੱਚੇ ਆ। ਅਸ ਮੈਂ ਅਸੀਂ ਇਹ ਕੰਮ ਨਹੀਂ ਕਰ ਸਕਦਾ। ਮੈਂ ਤੁਹਾਨੂੰ ਦੱਸਦੀ ਗੱਲ ਵੀ ਕਾਨੂੰਨ ਦਾ ਡੰਡਾ ਐਸਾ ਚਲਾਉਂਗਾ ਐਤਕੀ ਮੈਂ ਇਹ ਯਾਦ ਰੱਖੋਗੇ ਤੁਸੀਂ ਮੜਾ ਜੰਪ ਮਾਰ ਕੇ ਦੇਖ ਲੈ ਲਾਈਟ ਮਾਰ ਕੇ ਦੇਖ ਲੈ ਮੋਬਾਈਲ ਨਾਲ ਨਾ ਵੀਡੀਓ ਬਣਾ ਲੈ ਥੋੜੀ ਜੀ ਲਾਈਟ ਤਾਂ ਬੰਦ ਹੋ ਗਈ ਅੰਦਰ ਚੱਲਦੀ ਹੈ ਹੈ ਉਹ ਚਲੋ ਸਾਰ ਸਪਰੇ ਕਮਾ ਲਾ ਮਾਨ ਡੀਐਸਪੀ ਸਾਹਿਬ ਆਏ ਆ ਇੱਥੇ ਵਾਰਨਿੰਗ ਐ ਇਸ ਮਹੱਲੇ ਚ ਤੂੰ ਦੁਕਾਨ ਕਰਦਾ ਤਾਂ ਸਹੀ ਸਮਾਨ ਹੀ ਵੇਚਣਾ ਜਿਹੜਾ ਕੰਮ ਕਰਦਾ ਉਹੀ ਕੰਮ ਹਾਂ ਸਮਝ ਗਿਆ ਤੇ ਦੂਜੀ ਗੱਲ ਪਤਾ ਤੇ ਵਰਨਾ ਵਰਨਾ ਮੈਂ ਤੁਸੀਂ ਆ ਗਏ ਠੀਕ ਹੈ ਜੀ ਮੈਂ ਆ ਗਿਆ ਮੈਂ ਤੈਨੂੰ ਇਹੀ ਵਾਰਨਿੰਗ ਤੁਹਾਨੂੰ ਦੇਣ ਆਇਆ ਸਮਝ ਗਿਆ ਤੇ ਵਰਨਾ ਤਿਆਰੀ ਕਰ ਲਓ ਸਿਰਫ ਕਾਨੂੰਨ ਦਾ ਵੀਜ਼ਾ ਹੀ ਲੱਗਣਾ ਹੁਣ ਲੰਮਾ ਤੁਹਾਡਾ ਜਿਨ੍ਹਾਂ ਦੇ ਮੁੰਡੇ ਤੁਸੀਂ ਕਮਾਚ ਭੇਜੇ ਉਹ ਕਿੱਧਰ ਗਏ

ਜਵਾਕ ਨੂੰ ਚੱਕ ਲਓ ਬੀਬੀ ਅਸੀਂ ਆ ਦਰਵਾਜ਼ਾ ਬੈੱਡ ਚੈੱਕ ਕਰਨਾ ਕੱਢੋ ਬਾਹਰ ਇਹਨਾਂ ਦਾ ਇਹਨਾਂ ਨਹੀਂ ਛੱਟੋ ਬੱਸ ਥਾਲੀ ਚ ਲੈਣ ਲੇ ਤਾਂ ਸੰਭਾਲਣਾ ਇਹਨਾਂ ਦਾ ਕੰਮ ਹੈ ਕੱਢੋ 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 ਇਹ ਉਹਨਾਂ ਦੀ ਬਾਦੂਆ ਤੁਹਾਨੂੰ ਲੱਗਣੀ ਆ ਦੇਖਿਓ ਤੁਸੀਂ ਤੁਸੀਂ ਕਰੋ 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 ਬਾਹਰ ਕੱਢੋ ਪੋਤੇ ਇਹ ਇੱਧਰ ਬਾਹਰ ਕੱਢੋ ਉਹ ਬੋਰੀ ਥੱਲੇ ਸੁਟੋ ਡਰਾਮਾ ਚ ਕਣਕ ਵਾਲਾ ਕੱਢੋ ਕਿਤੇ ਕੋਈ ਕੀਮਤੀ ਚੀਜ਼ ਪਈ ਆ ਤਾਂ ਕੋਲੇ ਖੜਜੋ ਮੁੰਡਿਆਂ ਦੇ ਮੇਰੇ ਆਨੇ ਕੋਈ ਪੈਸੇ ਪੁੱਛਦਾ ਨਹੀਂ ਨਾ ਪਏ ਕਿਤੇ ਕੀ ਦਾ ਘਰ ਵਾਲਾ ਮੁੱਕਿਆ ਸੀ ਘਰ ਵਾਲਾ ਤੇਰਾ ਮੁੱਕਿਆ ਸੀ ਆ ਲੱਗਦਾ ਮੰਨਦੇ ਹੋ ਨਾ ਤੁਸੀਂ ਇਗਲੀ ਛਾਤ ਇਹਨਾਂ ਦੀ छत दी टंकी देख ली टैंकी टंकी चलो एसी चला चला के बाहर बाहर च बैठे हो दसो हां जी हाँ सा हां करवाओ इन दा काम सारा करवाओ आजा भी बाहर आजा आजा दे दे ਕਿੰਨਾ ਤੇਰਾ ਬਾਹਰ ਉਤਨੇ ਬਾਹਰ ਹੋ ਤੂੰ ਕਿੱਥੋਂ ਦਾ ਰਹਿਣਾ ਲੈ ਤੂੰ ਆਹ ਕਿਹੜਾ ਸੁੱਤਾ ਪਿਆ ਉਹ ਬੰਦਾ ਹੈ ਹੈ ਖੜਾ ਕਰੋ ਨੂੰ ਕਿੱਥੇ ਖੜਾਓ ਖੜਾਓ ਉਹ ਮੋਟਰਸਾਈਕਲ ਦੀ ਆਰਸੀ ਲਾਓ ਕਿੱਥੇ ਦਿਖਾਓ ਆਰਸੀ ਕਿੱਥੇ ਦੀ ਖੜਾ ਹੋ ਕੇ ਸਮਾ ਕਰੋ ਕਰੋ ਸਰਚ ਕਰੋ ਬੰਦੇ ਸਰਚ ਕਰੋ ਚਲੋ ਸਰਚ ਕਰੋ ਚਲੋ ਕਿੱਚੋ ਆ ਗੱਦੇ ਗੁੱਦੇ ਚ ਪਾਸੇ ਕਿੱਚੋ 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 ਓਰੇ ਆ ਕਿੱਥੇ ਆ ਉਹਦਾ ਘਰ ਘਰ ਵਾਲਾ ਬਲਾਕ ਕਿੱਧਰ ਹੈ ਓਰੇ ਆ ਸ਼ਿਰਾ ਓਰੇ ਆ ਤੂੰ ਕੀ ਨਾਂ ਤੇਰਾ ਨੋਨੀ ਨੋਨੀ ਕਿੰਨੇ ਮੁੰਡੇ ਤੇਰੇ ਦੋ ਹੈ ਗਲਤ ਕੰਮ ਨਹੀਂ ਕਰਨਾ ਨਹੀਂ ਨਹੀਂ ਬਹੁਤ ਹੱਦ ਆਪਾਂ ਬਾੜਪੁਰ ਦਾ ਕੰਮ ਕਰਦੇ ਹਾਂ ਅਗਲਾ ਦਿਨ ਬੰਦੇ ਦਾ ਨਾਮ ਦੱਸ ਆ ਇਹਨਾਂ ਤੋਂ ਲੋਨ ਵਾਲੇ ਤੋਂ ਲੈ ਆ ਤੂੰ ਨਾ ਚੱਲ ਵੀ ਲੋਨ ਵਾਲੇ ਤੋਂ ਵੈਰੀਫਾਈ ਕਰ ਲਾਂਗੇ ਆ ਜਿਹੜਾ ਘੜੂਕਾ ਆ ਤੁਸੀਂ ਬਣਾ ਰੱਖਿਆ ਨਾ ਜੇ ਮੇਰੇ ਏਰੀਏ ਚ ਆलो ਜੀ ਮੈਨੂੰ ਪਤਾ ਲੱਗ ਗਿਆ ਕਬਾੜ ਦੇ ਨਾਂ ਤੇ ਕੋਈ ਚੀਜ਼ ਚੋਰੀ ਵਾਲੀ ਖਰੀਦ ਲਈ ਜਾਂ ਵੇਚ ਲਈ ਜਾਂ ਕੋਈ ਗਲਤ ਕੰਮ ਕੀਤਾ ਠੀਕ ਹੈ ਕਾਨੂੰਨ ਦਾ ਡੰਡਾ ਖਾਲੀ ਹੈ ਸਨਾਟਾ ਜੋ ਸਰਪ੍ਰਾਈਜ਼ ਨਕਾ ਆਪਾਂ ਚੈਕਿੰਗ ਕੀਤੀ ਹੈ ਤੇ ਸਾਨੂੰ ਕੋਈ ਨਾ ਕੋਈ ਚੀਜ਼ ਮਿਲੀ ਹੈ ਸ਼ਰਾਬ ਮਿਲ ਗਈ ਨਸ਼ਾ ਮਿਲ ਗਿਆ ਚਟਾ ਮਿਲ ਗਿਆ ਜੀ ਤੇ ਉਹਨਾਂ ਦੇ ਫੜ ਕੇ ਕਾਨੂੰਨੀ ਕਾਰਵਾਈ ਕੀਤੀ ਆ ਜੀ ਹੋਰ ਜਿੰਨੇ ਵੀ ਇਹਨਾਂ ਕੋਲ ਲੈਣ ਆਂਦੇ ਆ ਕੋਈ ਮੋਟਰਸਾਈਕਲ ਛੱਡ ਗਿਆ ਕੋਈ ਚੀਜ਼ ਗਰਵੀ ਰੱਖ ਗਿਆ ਹੁਣ ਅੱਜ ਅਸੀਂ ਜਿਸ ਤਰ੍ਹਾਂ ਰੇਡ ਕੀਤੀ ਆ ਅਸੀਂ 5-6 ਮੋਟਰਸਾਈਕਲ ਤੇ ਨਾਲ ਹੋਰ ਜਿਹੜੇ ਕਰਦੇ ਆ ਸ਼ੱਕੀ ਉਹ ਵੀਕਲ ਆਪਾਂ ਇੰਪਾਉਂਡ ਕੀਤੇ ਆ ਠੀਕ ਹੈ ਜੀ ਇਹ ਟਾਈਮ ਬਿਟਾਈਮ ਚੱਲੀ ਜਾਏਗੀ ਨਾਲ ਇਹ ਕੈਸੋ ਪ੍ਰੋਗਰਾਮ ਸਾਡਾ ਚੱਲਦਾ ਆ ਇਸ ਸਟੇਸ਼ਨ ਤੇ ਵੀ ਚੱਲੂਗਾ ਜੀ ਬਸ ਸਟੈਂਡ ਤੇ ਵੀ ਜਿੱਥੇ ਵੀ ਸਾਨੂੰ ਕੋਈ ਸ਼ੱਕੀ ਬੰਦਾ ਮਿਲਦਾ ਕਿ ਨਸ਼ਾ ਕਰਦਾ ਆ ਉਥੇ ਆਪਾਂ ਜਾ ਕੇ ਤੁਰੰਤ ਕਾਰਵਾਈ ਕਰਾਂਗੇ ਜੀ ਜੋ ਟਾਈਮ ਟੂ ਟਾਈਮ ਐਕਸ਼ਨ ਕਰਦੇ ਆਂ ਜੀ ਸਾਡੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਸਰਦਾਰ ਹਰਜੀਤ ਸਿੰਘ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ੇ ਹੇਠ ਜੀ ਤੇ ਡਰ ਬਿਲਕੁਲ ਪਊਗਾ ਤੁਸੀਂ ਦੇਖਿਆ ਹੋਊਗਾ ਕਿ ਅੱਜ ਜਿਹੜਾ ਕਿਸੇ ਟਾਈਮ ਤੇ ਕਹਿੰਦੇ ਸੀ ਵੀ ਹੌਟਸਪੌਟ ਏਰੀਆ ਹੈ ਜੀ ਅੱਜ ਉਹ ਸੁੰਨਾ ਪਿਆ ਹੈ ਜੀ ਔਰ ਜੇਕਰ ਸਿੱਧੀ ਜੀ ਵਾਰਨਿੰਗ ਹੈ ਤੁਹਾਡੇ ਜ਼ਰੀਏ ਜੀ ਕਿ ਜਾਂ ਤਾਂ ਕੋਈ ਵੀ ਜਿਹੜਾ ਸਾਡੇ ਏਰੀ ਚ ਰਹਿੰਦਾ ਬੰਦਾ ਮਾੜਾ ਕੰਮ ਜੋ ਕਰਦਾ ਜੀ ਉਹ ਛੱਡ ਦਿਓ ਜੀ ਨਹੀਂ ਤਾਂ ਕਾਨੂੰਨ ਦੇ ਮੁਤਾਬਕ ਤੁਹਾਡੇ ਵੀਜ਼ੇ ਲੱਗ ਕੇ ਤਿਆਰ ਪਏ ਨੇ ਜਿਨ੍ਹਾਂ ਤੇ ਕੱਲੀ ਮੋਹਰਾਂ ਹੀ ਲੱਗਣੀਆਂ ਤੇ ਲੰਮੇ ਵੀਜ਼ੇ ਲਵਾ ਦੇਣੇ ਅਸੀਂ ਇਹਨਾਂ ਦੇ ਸਿੱਧੀ ਜੀ ਵਾਰਨਿੰਗ ਹੈ ਸਾਡੀ ਇਹਨਾਂ ਨੂੰ ਜਾਂ ਤਾਂ ਸਾਡੀ ਜਨਤਾ ਦੇ ਨਾਲ ਹਿੱਤ ਦੇ ਲਈ ਕੰਮ ਕਰੋ ਔਰ ਮਾੜੇ ਕੰਮ ਛੱਡ ਕੇ ਸਿੱਧੇ ਰਸਤੇ ਤੇ ਆ ਜਾਓ ਜੀ ਜੋ ਕਰ ਲਿਆ ਉਹ ਕਾਨੂੰਨ ਮੁਤਾਬਕ ਅੱਗੇ ਤੋਂ ਬਿਲਕੁਲ ਨਹੀਂ ਬਰਦਾਸ਼ਤ ਬਿਲਕੁਲ ਸਿੰਗਲ 1% ਨਹੀਂ ਜੀ ਸਾਡੇ ਡੀਐਸਪੀ ਸਾਹਿਬ ਖੜੇ ਨੇ ਅਸੀਂ ਖੜੇ ਆ ਜੇ ਮੇਰੇ ਥਾਣੇ ਦੀ ਕੋਈ ਸ਼ਿਕਾਇਤ ਹੈ ਉਹ ਮੈਨੂੰ ਦਿਓ ਜੇ ਮੇਰੀ ਸ਼ਿਕਾਇਤ ਹੈ ਤਾਂ ਡੀਐਸਪੀ ਸਾਹਿਬ ਨੂੰ ਦਿਓ ਸਿੱਧੀ ਜੀ ਗੱਲ ਹੈ ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਲੱਗਦਾ ਹੈ ਕਿ ਸਾਡਾ ਮੁਲਾਜ਼ਮ ਪਰ ਝੂਠੀ ਨਹੀਂ ਜੀ ਜੇ ਮੁਲਾਜ਼ਮ ਸਾਡਾ ਮੇਰਾ ਕੰਮ ਕਰ ਰਿਹਾ ਹੈ ਸਾਡੇ ਮੁਲਾਜ਼ਮ ਕੰਮ ਕਰ ਰਹੇ ਨੇ ਉਹਨਾਂ ਨੂੰ ਦਬਾਉਣ ਦੀ ਖਾਤਰ ਕੋਈ ਸ਼ਿਕਾਇਤ ਦਿੰਦਾ ਉਹ ਨਹੀਂ ਸੁਣਾਂਗੇ ਸੀ ਠੀਕ ਹੈ ਮੁਲਾਜ਼ਮ ਨੂੰ ਡਰ ਨਹੀਂ ਦੇਵਾਂਗੇ ਸਾਡੇ ਮੁਲਾਜ਼ਮਾਂ ਨਾਲ ਅਸੀਂ ਕੰਧ ਵਾਂਗੂ ਖੜੇ ਹਾਂ ਤੇ ਖੜੇ ਰਾਵਾਂਗੇ ਇਸੇ ਵੇਲੇ ਮੈਨ ਪਾਵਦੀ ਕਮੀ ਹੁੰਦੀ ਆ ਕੋਈ ਸਾਡੀਆਂ ਦਾ ਪਿੱਛੇ ਟ੍ਰਾਂਸਫਰਸ ਹੋ ਗਈਆਂ ਸੀਗੀਆਂ ਜੀ ਇਸ ਕਰਕੇ ਥੋੜੀ ਬੋਤੀ ਕਿਸੇ ਵੇਲੇ ਪ੍ਰੋਬਲਮ ਆ ਜਾਂਦੀ ਆ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਪੁਲਿਸ ਨੂੰ ਲਾਜ਼ਮੀ ਨਾਲ ਰਲਿਆ ਹੋਵੇ ਤੇ ਅਸੀਂ ਕਾਰਵਾਈ ਨਾ ਕਰੀਏ ਜੀ ਠੀਕ ਹੈ ਨਾ ਜੀ